ਪੱਠ ਚੰਗੀ ਆ।
ਲਓ ਜੀ, ਆਹ ਪੱਠ ਦਾ ਸੌਦਾ ਚੱਲਦਾ ਚਿੱਟੀ ਅੱਖ ਦੀ।
ਰਾਜੇ ਮੇਰੀ ਸੁਣ ਗੱਲ, ਸ਼ੌਕ ਪੂਰਾ ਕਰਕੇ ਵੀ ਦੋ ਹਜ਼ਾਰ ਰੁਪਈਆ ਤੁਹਾਨੂੰ ਨਫੇ ਦਾ ਦੇ ਦੂ, ਜਦੋਂ ਮਰਜ਼ੀ ਵੇਚਣੀ ਆ। ਅੱਗੇ ਤੁਹਾਡੀ ਨਾ ਬਾਈ ਨੇ ਪੰਜ ਦੀ ਕਹੀ ਆ, ਮੈਂ ਤਿੰਨ ਲਾਤਾ ਸੀਗਾ।
ਕੀ ਮੰਗਿਆ ਬਾਈ ਨੇ?
ਮੈਂ ਇਹਨੂੰ ਕਿਹਾ ਜਾਇਜ਼ ਜੇ ਮੁਕਾ ਦਿੰਦਾ ਤੈਨੂੰ ਵੀ ਰੱਬ ਲੱਗਦੀ ਉਹਨੂੰ ਵੀ ਨਾ ਵਿਚਾਰੇ ਨੂੰ
ਠੀਕ ਠੀਕ ਆ।
ਸਹੀ ਸਹੀ ਗੱਲ ਹੈ,
ਗਾ ਫਰਕ ਪਵੇ ਤਾਂ ਆਪਾਂ ਵੀ ਨਹੀਂ ਕਹਣੀ।
ਹਾਂ,
ਸਹੀ ਸਹੀ ਗੱਲ ਹੈ, ਸਹੀ ਗੱਲ
ਹਾਂ ਵੀ ਆਪਾਂ ਤੀਜੇ ਬੰਦੇ ਆ ਯਾਰ, ਐਵੇਂ
ਕ੍ਰਾਸ ਬਰੀਡ ਆ ਊਂ।
ਹੈ, ਸੋਲਾਂ ਨੇ ਗੱਲ ਹੈ।
ਪੱਠ ਊਂ ਵੀ ਵਜਨ ਵਾਲੀ ਅੱਠ ਕਿਲੋ ਊਂ ਵੀ ਹੈਗੀ ਪੈ।
ਲੈਣੀ ਤਾਂ ਹੈ,
ਹਾਂ, ਬਸ ਲਈ ਵਜਨ ਦੇ ਹਿਸਾਬ ਨਾਲ ਹੀ।
ਹਾਂ ਵੀ ਤੈਨੂੰ ਐ ਵੀ ਤੇਰੇ ਕੋਲ ਵਧੀਆ ਚੱਲ ਖਾ ਜੂ, ਇਹਦੀ ਜਾਨ ਵਾਜੂ।
ਹੂੰ
ਮੈਂ ਕੱਪਾ ਤਾਂ ਪਹਿਲੀ ਵਾਰੀ ਆਇਆ ਬਈ, ਘਰੇ ਰੱਖਣ ਵਾਸਤੇ ਲੈ
ਉਹ ਯਾਰ ਤੂੰ ਪਹਿਲੀ ਵਾਰ ਆਇਆ, ਰੁਪਈਆ ਦੋ ਹਜ਼ਾਰ
ਕਿਹੜਾ ਪਿੰਡ ਆ ਬਾਈ ਦਾ?
ਇਹਦਾ ਵੀਰੇ ਯਾਰ ਠੀਕ ਠੀਕ ਹੈ ਨਾ, ਇਹਦਾ ਸਾਡਾ ਹੁਣ ਮੰਨ ਲਓ ਜਾਣਾ
ਮੈਥੋਂ ਲੈ ਜੀ ਇਸ ਮੰਡੀ ਦਾ। ਮੱਲਣ।
ਮੱਲਣ।
ਔਖਾ ਹੈ, ਠੀਕ
ਹਾਂ
ਠੀਕ ਆ।
ਹੈ। ਇਹ ਤਾਂ ਮੈਂ ਜਿੱਥੋਂ ਲਈ ਆ ਇਹਨੂੰ
ਲੈ ਵੀ ਬਾਈ ਦਾ ਪਿੰਡ ਮੱਲਣਾ, ਮੁੰਡੇ ਨੇ ਪਹਿਲੀ ਵਾਰੀ
ਤੈਨੂੰ ਘਾਟਾ ਨਹੀਂ ਇਸ
ਪੰਜ ਹਜ਼ਾਰ ਫੇਰ ਆ
ਰੱਖਣੀ ਆ ਬੱਕਰੀ
ਚੀਜ਼ ਤੇ, ਹਜ਼ਾਰ ਦੋ ਹਜ਼ਾਰ
ਹੱਥ ਕੇ।
ਹੁਣ
ਤੈਨੂੰ ਦੇ ਕੇ ਜਾਊਗੀ
ਤੇ
ਲੈਣੀ ਹੈ ਕਰਾਈਏ।
ਇਹ।
ਕ੍ਰਾਸ ਪੱਠ ਲਊਗਾ ਇਹ।
ਕੀ ਵੇ ਇਹਨੂੰ
ਉਹ ਵੇਖ ਯਾਰ, ਇਹਨੂੰ ਵੱਧ ਹਿਸਾਬ ਲਾ ਕੇ।
ਤੁਸੀਂ ਕਿਹੜੇ ਪਿੰਡੋਂ ਆਏ ਬਾਈ ਮਾਲ ਲੈ ਕੇ?
ਆਪਣਾ ਖੋਖਰੋਂ ਆਇਆ ਵੀਰੇ ਯਾਰ, ਆਪਣਾ ਪਿੰਡ ਦਾ ਗੋਨਿਆਂ ਮੰਡੀ ਕੋਲੇ
ਖੋਖਰ।
ਚੰਗੀ ਆ, ਮੰਨ ਤਾਂ ਹੀ ਫੜੀ ਆ।
ਆ।
ਮੈਨੂੰ ਤਾਂ ਪਤਾ ਹੀ ਨਹੀਂ ਕਰਦਾ ਇਹਨੂੰ ਵੇਖ ਲਾ।
ਹੂੰ
ਇਹ ਬਾਈ ਬਰੀਡ ਕ੍ਰਾਸ ਆ, ਨਾਲ ਇਹਨੂੰ ਦੱਸ ਦੇ ਪਹਿਲਾਂ।
ਤੇਰਾ ਦੱਸੀ ਆ ਮੈਂ ਮੈਂ ਕਿਹਾ ਕਰਾਓ ਤਾਂ ਬਈ
ਹਾਂ,
ਕ੍ਰਾਸ ਮਤਲਬ ਕ੍ਰਾਸ ਮਤਲਬ
ਹੈ ਪਹਾੜੀ ਗਾ।
ਦੋਗਲੀ ਹੈ, ਹੈ ਪਹਾੜੀਆਂ 'ਚ।
ਆਏ ਕੰਨ ਕੋਈ
ਹੂੰ
ਬਹਿੰਦੀ ਫਿੱਟ ਫੁੱਟ ਕਿ ਨਹੀਂ ਦੇ ਦੇ ਪਿਓਰ। ਮੈਂ
ਫਿਰ ਪੇਵਰ ਲੈ ਲਓ ਤੂੰ ਮੇਰੇ ਖਾਤੇ ਚ ਲਿਖਾ ਤਿੰਨ ਹਜ਼ਾਰ, ਬਾਈਆਂ ਨੂੰ ਪੇਵਰ ਲੈਣ ਦੇ। ਇੱਧਰ ਗਿਣ ਮੈਂ ਇੱਥੋਂ ਫਿਰ। ਹੁਣ ਕਿਹਦੇ ਸੌਦੇ ਥੋੜਾ ਬੋਲਣਾ ਹੁੰਦਾ ਕਿ ਨਹੀਂ ਵੀ?
ਚੱਲ
ਨਹੀਂ ਨਹੀਂ,
ਹਾਂ ਚੱਲ ਨਹੀਂ ਤੁਹਾਡੇ ਚੱਲਦੀ ਵੇਖ ਲੈ, ਮੇਰੇ ਤਾਂ ਫਿਰ ਜੇਬ ਤਿਆਰ ਹੀ ਆ, ਪੰਜਾਹ ਹਜ਼ਾਰ ਪਾ ਕੇ ਹੀ ਲਿਆਉਣਾ ਮੈਂ ਤੜਕੇ।
ਕਿੰਨੇ ਕਿੰਨੇ ਹੈ?
ਨਹੀਂ ਸਹੀ ਗੱਲ ਹੈ ਫਿਰ।
ਕਿੰਨੇ ਦੀ ਹੈ? ਤਿੰਨ ਹਜ਼ਾਰ ਦੀ ਕਰਾ ਦੇ ਯਾਰ।
ਹੂੰ ਲਿਆਰ ਕਰ।
ਤਿੰਨ ਦੀ ਸਹੀ ਹੈ, ਤਿੰਨ ਦੀ
ਆ ਵਜਨ ਮੁਤਾਬਕ ਲੈ ਲਓ ਤੁਸੀਂ, ਜਦੋਂ ਚਾਅ ਪੂਰਾ ਹੋਇਆ ਤਾਂ ਵੇਚ ਦਿਓ ਇਹ।
ਨਹੀਂ ਪਰ ਬਾਈ ਯਾਰ ਜਦੋਂ ਆਪਾਂ ਅਗਲੇ ਦਾ ਰੱਬ ਲੱਗਦੀ ਮੁਕਾ ਦਿੰਦੇ ਕਿ ਨਹੀਂ।
ਸਹੀ ਆ, ਸਹੀ ਆ ਬਾਈ।
ਤਿੰਨ ਦੀ ਕਰਾ ਦੇ ਬਸ।
ਸਾਈਡ ਤੇ ਮਾੜਾ, ਸਾਈਡ ਤੇ ਕਪਤਾਨ ਜੀ, ਸੌਦਾ ਹੋਈ ਜਾਂਦਾ।
ਆ ਫੜ ਯਾਰ, ਓਏ ਕੁਛ ਕਹੂੰਗਾ ਹੀ ਨਹੀਂ ਬੋਲਦਾ ਤੂੰ, ਜਾਂ ਲਿਖਾਈ ਕਰਾ ਲਈ ਯਾਰ, ਜਾ
ਸਾਈਡ ਤੇ
ਤਿੰਨ ਦੇ ਨਹੀਂ ਯਾਰ ਬਈ ਯਾਰ, ਨਹੀਂ ਨਹੀਂ ਤਿੰਨ ਦੀ ਥੋੜੀ ਯਾਰ।
ਜਾ ਹੋ ਗਈ ਯਾਰ, ਸਹੀ ਆ ਹੁਣ। ਉਹ ਠੀਕ ਆ ਹੁਣ ਬਾਈਆਂ ਦਾ ਨਹੀਂ।
ਬਾਈ, ਵਿਕਣਾ ਨਹੀਂ ਮਾਲ ਤਾਂ ਇੱਥੋਂ ਯਾਰ, ਵੇਚ ਖਾ ਤਿੰਨ ਹਜ਼ਾਰ ਦੇ ਵਿੱਚ ਕੀ ਆ।
ਨਹੀਂ ਨਹੀਂ ਵੀਰੇ ਯਾਰ, ਤਿੰਨ ਦਾ ਯਾਰ ਮੈਂ ਪੰਜ ਦੇ ਮੈਂ ਪਿੰਡ ਲੈ ਜਾਊਂਗਾ, ਲੈ ਮੈਂ ਜਿਵੇਂ ਉਹ ਜਦੋਂ ਲਈ ਉਹਨੂੰ ਫੜਾ ਦੂੰਗਾ ਲੈ ਪੰਜ ਦੀ, ਉਹ ਤਾਂ ਮੈਨੂੰ
ਨਹੀਂ ਨਹੀਂ,
ਉਹ ਠੀਕ ਆ ਫਿਰ ਹੁਣ ਖੁਸ਼ ਹੋ ਕੇ ਫੜ ਲਾ ਯਾਰ, ਕਿਹੜਾ ਤੈਨੂੰ ਗਲਤ ਪੈਸੇ ਲਾਏ ਕਰ ਦਾਂਗੇ ਮਾੜੀ ਮੋਟੀ।
ਕਹਿੰਦਾ ਸੀ। ਠੀਕ ਹੈ, ਇਹ ਤਾਂ ਯਾਰ ਸਾਨੂੰ ਔਖਾ ਨਾ ਮੰਨ ਲਾ, ਮੈਂ ਸਾਨੂੰ ਤਾਂ ਆਪ ਕਾਹਲੀ ਸੀਗੀ ਤਾਂ ਅਸੀਂ ਤਾਂ ਆਏ ਆ।
ਨਹੀਂ ਆਪਾਂ ਯਾਰ ਮੈਂ ਤਾਂ ਤੈਨੂੰ ਬਸ ਵਹੀ ਤੇਰਾ ਕਹਿੰਦੇ
ਆਹ ਲੈ ਮੇਰੀ ਸੁਣ ਲੈ ਯਾਰ, ਹੁਣ ਤੂੰ ਨਾ ਬੋਲੀ ਨਾ ਇਹ ਬੋਲੂਗਾ ਬਾਈ। ਜਾਂ ਬੱਤੀ ਸੌ ਲਿਖਾਈ ਆਪਦੋ ਆਪਦੀ ਆ, ਚੱਲ ਯਾਰ ਹੋ ਗਈ, ਜਾਂ ਹੋ ਗਈ ਹੁਣ ਫਿਰ ਪਾਲਾ ਖੁਸ਼ ਹੋ ਕੇ।
ਰੁਪਈਆ ਚਾਰ ਹਜ਼ਾਰ ਦਵਾ ਦੀ।
ਉਹ ਲੈ ਫਿਰ ਮੁੜ ਘੁੜ ਕੇ ਆ ਜਾਣੀ ਆ ਛਾਣੀ, ਫਿਰ ਕੀ ਫਾਇਦਾ ਯਾਰ ਬਾਈ ਯਾਰ।
ਠੀਕ ਹੈ, ਠੀਕ ਹੈ, ਹਾਲ ਕੋਈ
ਜਾ ਪਾਲਾ ਖੁਸ਼ ਹੋ ਕੇ। ਓਏ ਜਾਇਜ਼ ਮਕਾਈ ਆ ਰਾਜੇ, ਮੈਂ ਗਲਤ ਨਹੀਂ ਕੰਮ ਕਰਦਾ।
ਗਿਆ ਜੀ ਤੈਨੂੰ ਮੈਂ ਆਖਿਆ ਬਈ ਯਾਰ ਆਪਾਂ ਕੋਈ ਗਲਤ ਨਹੀਂ ਆਪਾਂ ਆਖਿਆ ਗਾ।
ਆਹ ਫੜ ਐਵੇਂ ਮੰਗੇ ਜਾਂ ਤੇਤੀ ਸੌ ਦੀ ਹੋ ਗਈ ਲਿਖਾਈ ਆਪਦੀ।
ਨਹੀਂ ਨਹੀਂ ਯਾਰ, ਨਹੀਂ
ਜਾ ਕਰਾ ਦੇ,
ਜਾ ਹੋ ਗਈ ਯਾਰ,
ਨਹੀਂ
ਹੋ ਗਈ
ਚੱਲ ਹੋ ਗਈ,
ਨਹੀਂ
ਬਸ, ਸਹੀ ਆ।
ਜਾ ਹੋ ਗਈ ਯਾਰ, ਕਹਿ ਦੇ ਪੈਸੇ ਯਾਰ,
ਹੋ ਗਈ ਯਾਰ। ਨਹੀਂ ਨਹੀਂ ਨਹੀਂ, ਬੱਤੀ ਸੌ ਹੀ ਦੇਵਾਂਗੇ, ਉਹ ਵੀ ਘਰੇ ਕਹੇ ਤੇ ਕਹਿ
ਲਓ ਬਈ,
ਉਹ ਦੇ ਤੂੰ ਯਾਰ।
ਨਹੀਂ ਨਹੀਂ
ਉਹ ਦੇ ਦੇ ਤੇਤੀ ਸੌ ਜਾਇਜ਼ ਆ, ਵਜਨ ਮੁਤਾਬਕ ਇੰਨੇ ਦੀ ਆ ਪੱਠ।
ਜਾਇਜ਼ ਮਕਾਈ।
ਨਹੀਂ ਦੇਣਾ ਕੋਈ ਨਹੀਂ, ਪਿਓਰ ਹੋਊਗੀ, ਪਰ ਆਪਾਂ ਜੋ ਲੈਣੀ ਇੰਨੇ ਦੀ ਹੈ। ਮੈਂ ਤਾਂ ਲਾ ਲਈ, ਚੱਲ ਇਹਨੇ ਵੱਡੀ ਲੈ ਲਈ, ਨਹੀਂ ਮੈਂ ਤਾਂ ਛੋਟੀ ਲੈਣੀ।
ਹੂੰ
ਚੱਲ ਕੋਈ ਨਹੀਂ, ਬਸ ਠੀਕ ਹੈ।
ਉਹ ਮੀਟ ਮੁੱਲ ਹੀ ਇੰਨੇ ਦੀ ਤਾਂ ਯਾਰ,
ਉਹ ਲਿਆ ਹੁਣ ਸੌ ਪਿੱਛੇ ਮੈਨੂੰ ਗਿਣਾਉਣੇ ਪੈਣਗੇ ਪੈਸੇ, ਮੈਂ ਤੈਨੂੰ ਕਹੀ ਜਾਂਦਾ।
ਨਹੀਂ ਨਹੀਂ ਨਹੀਂ
ਮੈਂ ਏਦਾਂ ਕੱਚਾ ਮੈਦਾਨ ਛੱਡ ਕੇ ਨਹੀਂ ਭੱਜਣ ਵਾਲਾ ਬੰਦਾ।
ਸੱਤ ਕਿਲੋ ਹਾਂ
ਪੱਠ ਮਾੜੀ ਨਹੀਂ ਤੈਨੂੰ, ਲੈ ਜਾ।
ਲੈਣਾ ਲੈਣਾ ਬਸ ਠੀਕ।
ਹੈ ਤੇਤੀ ਸੌ ਦੀ ਮਕਾਰੀ ਯਾਰ, ਸਹੀ ਆ ਬਾਈ। ਹੈ ਠੀਕ ਆ, ਖੁਸ਼ ਆ?
ਸੌ ਨਾ ਕੀ ਹੁੰਦਾ ਯਾਰ ਬਾਈ।
ਤੇਰਾ ਦਿਲ ਪੈਂਦਾ ਤਾਂ ਹੁਣ ਵਿਖਾਵਾਂ ਰੰਗ।
ਕੋਈ ਨਹੀਂ ਕੋਈ ਨਹੀਂ।
ਹਾਂ ਜਾ ਹੋ ਗਈ ਯਾਰ ਜਵਾਨ ਹੁੰਦੀ ਬੰਦੇ ਵਿਖਾਈ।
ਲਓ ਵੀ ਪੱਠ ਵਿਖਾ ਦਈਏ ਬਾਈ, ਮਾੜੀ ਕਰੀ ਕਰਾਂ ਉਰੇ ਨੂੰ। ਲਓ ਵੀ ਆਹ ਕ੍ਰਾਸ ਬਰੀਡ ਆ ਪੱਠ, ਥੱਲੇ ਨੂੰ ਮਾੜੀ ਕਰ ਲੈਣ ਦੇ ਇਹਨੂੰ ਧੌਣ ਸਿੱਧੀ।
ਹਰ
ਲਓ ਵੀ ਅੱਖ ਚਿੱਟੀ ਆ ਤੇ ਕੰਨ ਦੇਸੀ ਆ। ਤੇ ਤੇਤੀ ਸੌ ਦੀ ਮਕਾਈ ਜੱਗੀ।
ਹਾਂ ਬਾਈ ਤੇਤੀ।
ਲਓ ਜੀ ਤੇਤੀ ਸੌ ਦੀ ਸੂਰੇ ਵਾਲਾ ਮੰਡੀ ਤੇ ਪਹਿਲਾ ਸੌਦਾ ਹੋਇਆ ਇਹ। ਬਹੁਤ ਬਹੁਤ ਧੰਨਵਾਦ ਬਾਈ ਜੀ, ਲਿਖਾਈ ਕਰਾ ਲਓ। ਲਓ ਜੀ ਆਹ ਦੋ ਬੱਕਰੇ,
ਪੰਦਰਾਂ ਸੌ ਘੱਟ ਕਰਾਈ ਜਾਂਦੇ ਆ।
ਚਲੋ ਉਹ ਤਾਂ ਹੁਣ ਸਾਨੂੰ ਤਾਂ ਨਹੀਂ ਪਤਾ ਵੀਰੇ ਘੱਟ ਯਾਰ।
ਪੱਠ ਤੇ ਬੱਕਰਾ ਬਾਈ, ਆਹ ਬੱਕਰਾ ਤੇ ਆਹ ਪੱਠ ਆ।
ਹਾਂ, ਪੱਠ ਤੇ ਬੱਕ ਆ ਪੱਠ ਆ ਵੀਰੇ।
ਤਾਂ ਨੂੰ ਮੂੰਹ ਕੱਢੀਆਂ ਦਾ ਕੰਨ ਕੁੰਨ ਵਿਖਾਈਏ ਇਹਦੇ।
ਸਾਢੇ ਬਾਰਾਂ ਦੇ ਤੇ ਲਏ ਸੀਗੇ।
ਲੈ ਪੱਠ ਖੀਰੀ ਆ ਬਾਈ,
ਚੱਲ ਲਏ ਤਾਂ ਹੁਣ ਸਾਨੂੰ ਤਾਂ ਪਤਾ ਨਹੀਂ।
ਤੇ ਪੰਜ ਸੌ ਪਿੱਛੇ ਆਈ ਜਾਂਦੇ ਆ।
ਖੀਰੀ ਆ ਬਾਈ ਪੱਠ, ਠੀਕ ਆ।
ਖੀਰੀ ਹੈਗੀ ਬਾਈ, ਉਹਨਾਂ ਨੂੰ
ਸਾਢੇ ਗਿਆਰਾਂ ਦੇ ਆ।
ਤੇ ਆਪਣੇ ਬਾਈ ਨਾਗ ਇਹ?
ਆ ਬਾਈ ਦੇ ਇੱਧਰ
ਹਾਂਜੀ ਬਾਈ ਜੀ, ਕਿਹੜਾ ਪਿੰਡ ਆਪਣਾ ਬਾਈ?
ਪਿੰਡ ਰਖਾਲਾ।
ਰਖਾਲਾ।
ਆਹ ਲਾ ਦੇ ਮੜਾ ਜਾ।
ਤੇ ਕੀ ਮੰਗਿਆ ਸੀ ਬਾਈ?
ਯਾਰ ਮੈਂ ਸਾਢੇ ਬਾਰਾਂ ਆਖਿਆ ਸੀ, ਇਹ ਤੇ ਬਾਰਾਂ ਦੇ ਕਹਦੇ ਅਸੀਂ ਇਹਦਾ।
ਅੱਛਾ, ਤੇ ਲੈਣ ਵਾਲਾ ਬਾਈ ਆਪਣਾ ਪਿੰਡ ਕਿਹੜਾ?
ਦਬੜੀ ਖਾਨਾ ਜੀ।
ਦਬੜੀ ਖਾਨਾ। ਕਿੰਨੇ ਪੈਸੇ ਲਾਏ ਬਾਈ ਤੂੰ?
ਅਸੀਂ ਗਿਆਰਾਂ ਹਜ਼ਾਰ ਲਾਇਆ ਜੀ, ਪਹਿਲਾਂ ਦਸ ਲਾਇਆ।
ਠੀਕ ਆ। ਤੇ ਹੁਣ ਕੀ ਰੌਲਾ, ਕਿੱਥੇ ਜੇ ਰਹਿ ਗਿਆ ਫਰਕ?
ਹੁਣ ਯਾਰ ਪੰਜ ਸੌ
ਨਵੇੜੋ ਕੰਮ।
ਇਹ ਸਾਢੇ ਗਿਆਰਾਂ ਕਹਿੰਦੇ ਆ, ਅਸੀਂ ਗਿਆਰਾਂ ਲਾਦਾ ਵਾ, ਆਹੀ ਫਰਕ ਆ।
ਹਾਂ ਬਈ, ਲੈ ਬਾਈ ਸਾਈ ਕੱਢ ਕੇ ਲਾ ਸੌਦਾ ਕਰ।
ਸਾਈ ਦਾ ਤਾਂ ਕੋਈ ਨਹੀਂ, ਪੈਸੇ ਦੇ ਦਿੰਦੇ ਆ।
ਤੇ ਨਵੇੜਿਆ ਹੀ ਪਿਆ ਸੌਦਾ ਤੁਹਾਡਾ, ਫਰਕ ਤਾਂ ਕੁਛ ਵੀ ਨਹੀਂ ਰਹਿ ਗਿਆ ਹੁਣ।
ਮੈਂ ਇਹਨੂੰ ਆਖਿਆ ਵੀ ਲਿਖਾਈ ਸਾਢੇ ਗਿਆਰਾਂ ਤਰਦਾ ਕਦੇ ਲਿਖਾਈ ਕਰਾ ਲਈ।
ਠੀਕ ਆ।
ਪਰ ਹੋਰ ਇਹਨੂੰ ਮੈਂ ਕੁਛ ਨਹੀਂ ਆਖਿਆ।
ਹਾਂ ਬਈ
ਜੇ ਦਿਲ ਮੰਨਦਾ ਬਈ ਤਾਂ ਲੈ ਲੈ, ਦਿਲ ਮੰਨਦਾ ਤਾਂ ਲੈ, ਫਿਰ ਤੇਰੀ ਮਰਜ਼ੀ ਠੀਕ ਹੈ।
ਨਹੀਂ, ਸਾਢੇ ਗਿਆਰਾਂ ਆਪਾਂ ਨੂੰ ਨਹੀਂ ਜਾਇਜ਼। ਅਜੇ ਸਾਢੇ ਗਿਆਰਾਂ ਦਿਨੇ ਲਿਖਾਈ ਇਹ ਕਰਾ ਦੇ। ਨਹੀਂ ਨਾ
ਚੱਲ ਯਾਰ ਠੀਕ ਆ ਫਿਰ ਯਾਰ, ਕੀ ਫਰਕ ਆ?
ਹੋਰ ਐਵੇਂ ਬੇੜ ਪਰੇ ਮੈਂ ਕਦੇ
ਆਹੋ
ਨਹੀਂ ਵੀਰੇ,
ਇਹ ਚੱਲ
ਕੋਈ ਜ਼ਿਆਦੇ ਵੱਡਾ ਕੰਮ ਤਾਂ ਹੈ ਨਹੀਂ ਵੈਸੇ, ਤੋਲਿਆ ਪਿਆ ਸੌਦਾ ਤੇਰਾ।
ਯਾਰ ਸਾਢੇ ਤੇਰਾਂ ਦੇ ਲੈ ਇਹਨੂੰ ਮੈਂ ਸਾਢੇ ਗਿਆਰਾਂ ਦੇ ਦੇਈ ਜਾਂਦਾ, ਮੈਂ ਵੀ ਘਾਟਾ ਖਾਈ ਜਾਂਦਾ।
ਉਹ ਹੁਣ ਲੈਣ ਦਾ ਤਾਂ ਬਈ ਸਾਨੂੰ ਨੀ ਉਹ ਗੱਲ ਦਾ ਪਤਾ।
ਹਾਂ ਫਿਰ ਫਿਰ ਰਹਿਣ ਦੇ ਕਿਹੜੀ ਬਾਈ ਯਾਰ, ਐਡੀ ਕਿਹੜੀ ਐਡੀ ਗੱਲ ਆ।
ਇਹ ਤਾਂ ਆਪਦੇ ਹਿਸਾਬ ਨਾਲ
ਭੁੱਲਰ ਸਾਹਿਬ ਆ
ਹੋਰ
ਉਹ ਚਲੋ ਐ
ਜਮਾਂ ਹੀ ਅਣੇ ਤੇ ਆ ਕੰਮ।
ਆ ਜਮਾ ਮਾੜਾ ਜਿਹਾ ਯਾਰ ਹਣਾ ਬਸ।
ਉਹ ਸਾਢੇ ਗਿਆਰਾਂ ਦਾ ਉਹ ਗਿਆਰਾਂ ਆਖੀ ਜਾਂਦਾ।
ਆਪਦੀ ਦੇ ਦਿਆ।
ਕਿਹੜਾ?
ਸਾਢੇ
ਆ
ਆ ਵੇਖ।
ਕਰ ਲਾ, ਗਿਆਰਾਂ ਦੇ ਦਿੰਦੇ ਆਪਾਂ ਨੂੰ।
ਚਲੋ ਐ ਕਰੋ, ਉਹਨੂੰ ਗਿਆਰਾਂ ਤਰਦਾ ਜੇ, ਲਿਖਾਈ ਬੈਕ ਨਾ ਲਿਖਾਈ ਇਹਨਾਂ ਦੀ ਆਪੋ ਆਪ
ਹਾਂ
ਚੱਲ ਐਂ ਕਰ ਲਓ ਯਾਰ,
ਹਾਂ ਸਹੀ ਆ, ਸਹੀ ਆ, ਉਵੇਂ ਤਾਂ ਉਹ ਆਖੀ ਜਾਂਦਾ।
ਬਾਇਆ ਕਰ ਲਓ।
ਗਿਆਰਾਂ ਤਰਦਾ ਹੋਵੇ ਲਿਖਾਈ ਆਪੋ ਆਪਣੀ ਵੀ, ਫਿਰ ਗੱਲ ਤਾਂ ਉੱਥੇ ਹੀ ਆ ਗਈ।
ਦੇ ਗਿਆਰਾਂ ਹਜ਼ਾਰ
ਫੇਰ ਤਾਂ ਕੀ ਹੋ ਗਿਆ ਫੇਰ ਤਾਂ।
ਫੇਰ ਤਾਂ ਫੇਰ ਤਾਂ ਕੀਤਾ ਕੀ ਹੈ? ਫੇਰ ਤਾਂ ਕੁਝ ਵੀ ਨਹੀਂ ਕੀਤਾ। ਤੇ ਹੈ ਲੈਂਦਾ ਕੌਣ ਆ?
ਉਹ ਨਹੀਂ ਬਈ, ਗਿਆਰਾਂ ਹਜ਼ਾਰ ਉਹਨੂੰ ਦਿਓ।
ਉਹ ਬਾਈ ਲੈਂਦਾ ਯਾਰ।
ਆਓ ਲੈਣ ਵਾਲਾ ਦੌੜੀ ਖਾਨੇ ਵਾਲਾ ਬਾਈ ਉਹਨੂੰ।
ਇਹ ਗਿਆਰਾਂ ਦਿੰਦਾ, ਸਾਢੇ ਗਿਆਰਾਂ ਕੀ ਕੀ ਹਾਲ ਹੈ?
ਪਹਿਲਾਂ ਹੀ ਮੁੱਲ ਵੱਧ ਲਾਇਆ ਗੱਲ
ਕੀ ਹੈ?
ਆਹ ਦੋ ਨਾਗਾ
ਗਿਆਰਾਂ ਹਜ਼ਾਰ ਬਈ।
ਆਪਣਾ ਭਲਾ ਕਿੱਥੇ ਤੋਂ ਕੱਢ ਉਹ ਹੈ ਕਿਹੜੇ ਕਰਦਾ ਹੈ ਕਿਹੜੇ?
ਆਪਾਂ ਇਹੀ ਦੇ ਦੇ ਕੋਈ ਨੀ, ਜਿਹੜੀ ਗੱਲ ਕਰਨੀ ਜ਼ਬਾਨ ਹੀ ਸਾਡੀ।
ਮੇਰੇ ਆ ਬਾਈ, ਮੇਰੇ ਆ ਯਾਰ।
ਬਾਈ, ਲਾ ਦੇ ਮੂੰਹ ਤੋਂ ਟਾਕੀ।
ਦੱਸ ਦੇ ਦੱਸ ਦੇ ਦੱਸ ਦੇ।
ਹਾਂ ਹੁਣ ਸਿਆਣ ਆਉਂਦੀ ਹੈ ਵੀ ਕੌਣ ਆ ਤੂੰ।
ਨਹੀਂ ਨਹੀਂ, ਹਾਂ ਬਸ ਸਾਢੇ ਗਿਆਰਾਂ, ਉਹ ਸਾਢੇ ਗਿਆਰਾਂ ਕਹਿੰਦਾ। ਹਾਂ
ਤੇ ਹੁਣ ਫੈਸਲਾ ਹੋ ਗਿਆ ਬਾਈ ਇਹਨਾਂ ਦਾ ਅੱਧ ਵਿਚਾਲੇ।
ਅਸੀਂ ਕਹਿੰਦੇ ਸਾਢੇ ਗਿਆਰਾਂ ਦੀ ਲਿਖਾਈ ਇਹ ਕਰਾ ਦੇ ਬਸ ਠੀਕ ਆ।
ਮੰਗਿਆ ਸਾਢੇ ਬਾਰਾਂ ਸੀਗਾ, ਚਲ ਮੈਂ ਬਾਰਾਂ ਇਹਨਾਂ ਨੇ ਆਤ ਦਾ ਬਾਰਾਂ ਦੇ ਲਏ।
ਫੇਰ ਹੁਣ ਲਿਖਾਈ ਦਾ ਦੋ ਸੌ ਦਾ ਫਰਕ ਆ।
ਫੇਰ ਠੀਕ ਹੈ ਯਾਰ, ਬਾਈ ਯਾਰ ਫੇਰ ਸੋਲਾਂ ਨੇ ਗੱਲ।
ਯਾਰ ਨਿਬੜਿਆ ਪਿਆ ਬਾਈ, ਜਾਈ ਨਾ ਹੁਣ।
ਨਾ ਗੱਲ ਸੁਣ ਰਿਹਾ, ਸੌ ਦਾ ਕੰਮ ਗਿਆ ਯਾਰ। ਹੁਣ ਅਸੀਂ ਕਰਾਂ
ਸਹੀ ਗੱਲ ਨਹੀਂ, ਫੇਰ ਸਹੀ ਗੱਲ।
ਕੀ ਸੌ ਪਿੱਛੇ ਅੱਗੇ ਵੀ ਤੂੰ ਉਹਦੇ ਅੜ ਗਿਆ ਸੀ, ਰਖਾਲਿਆ ਹੀ ਅੜਿਆ ਸੀ।
ਮੈਂ ਇਹਨੂੰ ਆਖਿਆ ਵੀ ਸਾਢੇ ਗਿਆਰਾਂ ਲੈ ਜਾ, ਮੈਂ ਲਿਖਾਈ ਨਹੀਂ ਕਰਾਉਂਦਾ। ਸਾਢੇ ਗਿਆਰਾਂ ਦੇ ਜਾ, ਲਿਖਾਈ ਨਹੀਂ ਕਰਾਉਂਦਾ।
ਫੇਰ ਤਾਂ ਉੱਥੇ ਕੰਮ ਜਾ ਵੜੇ ਤੇ ਉਹ
ਬਾਰਾਂ ਦੀ ਗੱਲ ਬਾਰਾਂ ਤੋਂ ਲਾਈ
ਫੇਰ ਤਾਂ ਉੱਥੇ ਹੀ ਗਈ ਗੱਲ ਤਾਂ ਫਿਰ ਆਹੀ ਗੱਲ।
ਗਿਆਰਾਂ ਦਿੰਦਾ ਹੈ।
ਆਹੀ ਆ।
ਉਹ ਠੀਕ ਹੈ ਬਾਈ, ਨਾ ਸੌ ਦੋ ਸੌ ਦੇ ਗੱਲ ਲੱਗੋ।
ਕੋਈ ਨਹੀਂ ਖੜੇ ਹੋਈ ਤਾਂ ਇੱਥੇ ਕੋਈ ਨੂੰ ਕਹਿ ਪਹਿਲਾਂ।
ਯਾਰ ਜਮਾਂ ਤੁਲਿਆ ਪਿਆ ਸੌਦਾ ਦਾ ਬਾਈ ਯਾਰ।
ਲਿਖਾਈ ਤੇ ਹੋ ਗਿਆ।
ਆਹ ਪਾਠਾ
ਪਊਆ ਲੈ ਲਿਆ, ਕੁਰਕਰਾ ਤੇ ਰਹਿ ਗਿਆ।
ਆ ਹਾਂ, ਕੁਰਕਰਿਆਂ ਦਾ ਰੌਲਾ ਰਹਿ ਗਿਆ, ਕੁਰਕਰਿਆਂ ਦਾ ਰੌਲਾ ਰਹਿ ਗਿਆ, ਪਊਆ ਲੈ ਲਿਆ ਹੈ।
ਸੌ ਰੁਪਏ ਵੱਟੇ ਯਾਰ, ਕਰ ਲੋ ਵਾਧਾ ਘਾਟਾ।
ਆਹੋ ਲੈ, ਕੀ ਸੌ ਦੋ ਸੌ ਦਾ ਯਾਰ ਮਾਜਨਾ ਹੈ ਲੈ।
ਮਾਜਨਾ ਕੀ ਬੈਠੇ ਬੈਠੇ ਖਾਏ ਇੰਨੇ ਇੰਨੇ ਦਾ ਭੈਣਾ ਸੌ ਪੰਜਾਹ।
ਆਹ ਸੌਦਾ ਜਮਾਂ। ਉਹ ਮਨ ਸਮਝਾਉਣਾ ਕਾਲਿਆ, ਦੇ ਦੇ। ਇਹ ਵੀ ਵਪਾਰ ਕਰਦਾ, ਇਹਨੂੰ ਵੀ ਪਤਾ ਬਾਈ ਯਾਰ।
ਤੁਹਾਨੂੰ ਮੈਂ ਸਾਰਾ ਦਿਲ ਦੀ ਗੱਲ ਹੀ ਦੱਸਤੀ।
ਹਾਂ।
ਬੇੜ ਭਰੀ ਆ।
ਉਹ ਲਿਆ ਗਿਣ ਪੈਸੇ ਦਬੜੀ ਖਾਨੇ ਵਾਲਿਆ।
ਬਾਈ ਲਿਖਾ ਯਾਰ।
ਖਾਣੇ ਲਾ ਤੁਸੀਂ ਮਾੜਾ ਖਿੱਪ ਲਾ।
ਜਿਹਦਾ ਜਿਹਨੂੰ ਦਿਸਾਉਣਾ ਨਾ, ਉਹ ਪਤਾ ਨਹੀਂ ਕਿੱਧਰ ਨੂੰ ਭੱਜ ਜਾਂਦਾ।
ਓਏ ਆਇਆ।
ਫੜ ਫੜ ਬਾ ਪਈ ਤੈਨੂੰ ਕਹਿੰਦਾ
ਉਹਨੂੰ ਅੱਗੇ ਉਹਨੂੰ ਫੜਾ ਦੇ, ਕੋਈ ਨੀ ਫੜਾ ਦੇ।
ਲੈ ਮੂੰਹ ਐ ਨੂੰ ਕਰਨੀ ਮਾੜਾ ਜਿਹਾ ਬਾਈ ਭੁੱਲਰ ਸਾਹਿਬ। ਲਓ ਵੀ ਸੌਦਾ ਹੋ ਗਿਆ ਬਾਈ ਜੀ ਗਿਆਰਾਂ ਹਜ਼ਾਰ ਤੇ ਲਿਖਾਈ ਆਪੋ ਆਪਣੀ।
ਇੱਕ ਵਰਗੀ ਲੈ ਲਈ ਆ ਭੈਣ ਨੇ।
ਓਏ ਕਿਉਂ ਮਾਰਦੇ ਆ, ਖੜੀ ਤਾਂ ਹੋ ਜਾਣ ਦਿਓ ਯਾਰ ਇਹਨੂੰ।
ਤੇਰਾ
ਲਓ ਜੀ ਆਹ ਲੇਲੀ ਦਾ ਸੌਦਾ ਹੁੰਦਾ। ਓ ਮਾੜਾ ਜਿਹਾ ਪਰੇ ਹੋ ਜਾਓ ਯਾਰ। ਕੀ ਮੰਗਿਆ ਬਾਈ, ਕਿਹਦੀ ਆ ਇਹ?
ਉਹਦੀ ਲੈਣੀ।
ਲਓ ਵੀ ਦਸ ਹਜ਼ਾਰ ਮੰਗਿਆ ਲੇਲੀ ਦਾ। ਖੀਰੀ ਆ ਬਾਈ, ਐਂ ਤੇ ਐਂ ਕਰੀ ਬਾਈ।
ਦੁੱਧ ਲੈੜੀ ਆ।
ਹਾਂ ਰਾਜੀ ਪਲੀ ਚ। ਕਿਹੜੀ ਨਸਲ ਆ ਬਈ ਇਹ?
ਬਣਾ ਲੈਂਦੇ ਯਾਰ, ਬਣਾ ਬਣਾ ਲਾ ਬਾਈ ਇਹਨੂੰ।
ਉਹ ਨਸਲ ਕਿਹੜੀ ਆ ਇਹ?
ਤਾਇਆ ਤੂੰ ਬੁੱਕਾ ਤੇ ਸਿੱਧਾ ਕਰਦਾ।
ਨਸਲ ਆ।
ਹਾਂ ਨਹੀਂ ਤੂੰ ਕਰੇਗਾ ਸੌਦਾ।
ਇਹ ਕਰੂ ਇਹਦੀ ਆ ਜਾਣ ਕੇ।
ਕਿੰਨੇ ਦੀ ਕਹਿੰਦਾ ਤੂੰ?
ਤੂੰ ਦੱਸ ਬਈ।
ਮਾੜਾ ਬਈ ਮੰਗਲਾ, ਤੁਸੀਂ ਦੱਸੋ, ਮੈਂ ਬਾਅਦ ਚ ਦੱਸੂਗਾ ਜੀ ਤੁਹਾਡੀ ਦੱਸੂਗਾ।
ਅਸੀਂ ਕਹਾ ਪੰਜ ਹਜ਼ਾਰ ਲੈ।
ਤੂੰ ਤਾਂ ਬੜਾ ਚਾਰ ਦੇ ਦੇ ਯਾਰ।
ਹਾਂ ਤੇ ਫੇਰ ਕੀ ਆ? ਹੋਰ ਕਿੰਨੇ ਦੀ ਕਹੇਗਾ, ਬੋਲੇਗਾ ਕੁਛ?
ਸਹੀ ਸੀ ਤੇ ਟਿਕਾਣੇ ਤੇ।
ਤੂੰ ਹੀ ਟਿਕਾਣੇ ਤੇ ਆ ਜਾਏਗਾ, ਤੂੰ ਕਹੇ ਭੇਡਾਂ ਨਹੀਂ ਚਾਰ ਹਾਂ ਛੱਡੀ ਪਰੇ ਹੋ ਜਾ।
ਨਹੀਂ ਉਹ ਨਾ ਭਰਾ, ਉਹ ਕਹਿਣਾ
ਓਏ
ਦੇਣੀ ਨਹੀਂ
ਕੱਲ ਨੇ ਕਿਹਾ ਸੀ ਪਿੰਡ, ਕਿਉਂ ਟੈਨਸ਼ਨ ਲੈਣਾ? ਲੈ ਦੱਸ।
ਚੱਕ ਕੇ ਤਾਂ ਦੇਖ ਭੈਣ।
ਉਹ ਵੇਖ ਲਈ ਮੈਂ ਚੱਕ ਕੇ, ਮੇਰੇ ਹੱਥ ਤੋਂ ਉਹਦਾ ਨਹੀਂ, ਮੈਂ ਚੱਕ ਲੈਣੀ ਸੀ।
ਕਿਹੜੀ ਇੱਥੇ ਤੇਰੇ ਹੱਥ ਵੀ ਨਹੀਂ ਆਉਣੀ, ਪਰੇ ਹੋ ਜਾ ਓਏ ਤਾਂ ਇਹਦਾ ਪਤਾ ਲੱਗਦਾ, ਪਰੇ ਹੋ ਜਾ, ਐਨ ਕੱਚੜਾ ਕੇ ਐਕਟਰ ਬਣ ਗਿਆ ਤੂੰ।
ਯਾਰ।
ਉਹਨੇ ਉਹਨੇ ਤਾਂ ਕਰਦਾ ਸਾਈ ਦਾ ਕਰਦਾ। ਆ ਫੜ ਲੈ, ਫੜ ਤੂੰ।
ਫੜ ਲੂੰਗਾ ਮੈਂ।
ਉਹ ਚੰਗੀ ਲੱਗੀ ਲੇਲੀ ਦੇ ਦੀ ਤੂੰ ਅੱਧੀ ਮੁੰਜਾ ਲਾਇਆ ਕਿੱਧਰੋਂ? ਲੈ ਫੜ ਫੜ ਸਾਈ ਦਾ ਕਰ ਲਾ, ਹੱਥ ਦਾ ਕਰ ਲਾ।
ਦੱਸ ਤੂੰ ਕਿੰਨੇ ਦੀ ਕਹਿੰਦਾ।
ਉਹ ਮੈਂ ਲੈਣਾ
ਕਰ ਲਾ ਬਾਪੂ।
ਲੈ ਨਹੀਂ ਤੈਨੂੰ
ਕਿੰਨੇ ਦੀ ਕਹਿੰਦਾ ਪਹਿਲਾਂ ਕਿੰਨੇ?
ਉਹ ਕਦੇ ਲੇਲੀ ਨਹੀਂ ਦੇਖੀ।
ਕੀ ਆ ਯਾਰ ਸੌਦਾ ਕਰਨ ਵਾਲੇ ਬੰਦੇ।
ਭਰ ਕੇ ਲਿਆਇਆ ਭੇਡਾਂ।
ਤੂੰ ਜੇ ਨਾ ਚੰਗੀ ਲੱਗੀ ਮੋੜ ਦੀ ਤੇਰੇ।
ਨਾ ਚੰਗਾ ਲੱਗਾ ਪੰਜ ਸੌ ਮੋੜ ਦੀ ਨੂੰ, ਪਚਵੰਜਾ ਸੌ ਦੀ ਕਰਤੀ।
ਨਹੀਂ ਨਹੀਂ ਭਰਾਵਾ, ਰਹਿਣ ਦੇ।
ਹੋਰ ਕੀ ਆ ਹੁਣ?
ਚੱਲ ਕੋਈ ਨਹੀਂ, ਵੇਚ।
ਉਹ ਠੀਕ ਆ, ਹੁਣ ਗਿਆਰਾਂ ਕਿਲੋ ਲੈ ਲਈ, ਹੋਰ ਕਿੰਨੀ ਹੈਗੀ?
ਆਹ ਲੈ ਲਈ ਆ।
ਨਹੀਂ ਨਹੀਂ।
ਦੱਸ ਤੂੰ ਵੀ ਦੱਸ ਕੁਛ,
ਰਾਹ ਪਾ ਦੇ, ਇੱਕੋ ਗੱਲ ਚ ਵੀ ਨਹੀਂ ਦੇਣੀ ਯਾਰ ਲਾਸਟ।
ਹੈ ਆਈ ਕਹਿੰਦਾ ਪੰਜ ਹਜ਼ਾਰ ਦੀ ਦੇ ਦੇ।
ਤੂੰ ਵੀ ਦੱਸ ਦੇ ਕੁਛ।
ਤੂੰ ਸਾਡੇ ਅੱਖ ਕਿਹੜਾ ਦੇ ਦੇਣੇ?
ਹਾਂ, ਸਾਡੇ ਆ ਕੇ ਤੂੰ ਕਿਹੜਾ ਦੇਣੀ, ਇੱਕੋ ਹੀ ਕਹਿ ਦੇ ਜਾਇਜ਼।
ਬੱਕਰੀ ਯਾਰ ਵਧੀਆ ਖਾਂਦੀ ਪੀਂਦੀ ਸੀ। ਉਹ ਮੇਰੇ ਕੋਲੇ ਜਾ ਕੇ ਬੱਕਰੀ ਦੇ ਮਾਰੀ ਜ਼ਬਾਨ ਕਰ ਕਾੜੇ ਕੂੜੇ ਦੇ ਕੇ ਨਾ ਉਹਨੂੰ
ਤੇਰਾਂ ਹਜ਼ਾਰ। ਅੱਛਾ, ਮਾੜਾ ਬਾਈ ਨੂੰ ਪੁੱਛਾਂ। ਆ ਬਾਈ ਮੜਾ
ਲਓ ਵੀ ਆਹ ਪੱਠ ਦਾ ਸੌਦਾ।
ਉਹ ਹੱਥ ਦਾ ਕੱਢ ਲਾ। ਪੰਜਾਹ ਰੁਪਏ ਚ ਬੰਦੀ ਵੀ ਨਹੀਂ ਵੜਦੇ ਅੱਗੇ। ਜਾ ਪਾ ਕਿੰਨੇ ਦੀ ਇੱਕੋ ਹੀ ਰਾਹ ਪਾ ਦੇ। ਹਾਂ ਨਾ ਹੈ
ਬਾਈ ਸਾਈਡ ਤੇ ਰਹੀ ਮਾੜਾ ਜਿਹਾ।
ਤੇਰਾਂ ਹਜ਼ਾਰ
ਹੈਲੋ,
ਲਓ ਜੀ ਲਓ।
ਲੈ ਸਾਹ ਫੜ ਅਰੇ ਹੱਥ ਤਾਂ ਕੱਢ।
ਨਹੀਂ, ਬੜਾ ਥੱਲੇ ਫਿਰ ਰਲਣੇ ਨਹੀਂ ਐਵੇਂ ਬੰਦੇ ਚੱਕੀ।
ਸੱਤ ਹਜ਼ਾਰ ਦੀ ਦੇ ਦੇ ਯਾਰ।
ਨਹੀਂ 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 ਬਸ
ਕਿੰਨੇ ਦੀ ਦਿੰਦਾ? ਹਾਂ, ਆ ਗਿਆ, ਇੱਕ ਮਿੰਟ ਆ ਗਿਆ। ਉਹ ਸੌਦਾ ਹੋਈ ਇੱਕ
ਨਹੀਂ, ਤੇਜ ਵੀ ਜਾਊਗਾ ਨਾਲ। ਸੁਣਿਆ ਸੁਣਿਆ ਗੱਲ ਸੁਣਿਆ
ਇੱਕ ਚ ਆ ਗਿਆ, ਇੱਕ ਮਿੰਟ।
ਇੱਥੇ ਦੱਸ ਦੇ ਖਾਂ।
ਨਹੀਂ, ਬੜਾ ਫਰਕ ਆ ਬਾਈ।
ਹੈਂ, ਰਾਹ ਪਾ ਦੇ, ਇੱਕੋ ਹੀ ਕਹਿ ਦੇ ਯਾਰ,
ਬੜਾ ਰਾਹ ਪਾ ਕੇ ਦੱਸ ਯਾਰ, ਜਮਾ ਦੱਸ
ਮੈਂ ਦੱਸੀ ਨਾ ਤੇਰਾਂ ਹਜ਼ਾਰ ਬੜਾ ਥੱਲੇ ਫਿਰਦਾ, ਉਹ ਨਹੀਂ ਰਲਣਾ ਭਰਾਵਾ।
ਇੱਕ ਗੱਲ ਹੀ ਦੱਸ ਦੇ ਜਮਾ, ਛੱਡ ਕੇ ਉਰੇ ਪਾਸੇ ਕੇ ਦੱਸ ਦੇ,
ਇੱਕੋ ਕਹਿ ਦੇ। ਹਾਂ
ਪਾਸੇ ਨੂੰ ਤਾਂ ਕੀ ਆ, ਉਹ
ਮਾੜਾ ਦੱਸ ਦੇ ਕਿ ਉਰੇ ਇੰਨੇ ਛੱਡਣੀਆਂ ਯਾਰ, ਪਾਸੇ ਕਰਕੇ ਦੱਸ ਦੇ।
ਹਾਂ, ਇੱਕੋ ਜਾਇਜ਼ ਕਹਿ ਦੇ ਯਾਰ।
ਇੰਨੇ ਬੰਦੇ ਇੰਨੇ ਬੰਦੇ ਉਰੇ ਤਾਂ
ਬਾਰਾਂ ਹਜ਼ਾਰ ਦੀ ਛੱਡਾਂਗੇ।
ਹਾਂ, ਹੱਥ ਕੱਢ ਯਾਰ, ਹੱਥ ਕੱਢ ਬਾਹਰ ਤਾਂ ਹੱਥ ਕੱਢ ਲਾ।
ਉਰੇ ਕਬਾਲ ਲਾ ਦਾ ਬਾਹਰ ਦਾ ਕੱਢ।
ਜਾਂ ਪਚੱਤਰ ਸੌ ਦੀ ਦੇ ਆਲਾ ਖੁਸ਼ ਹੋ ਕੇ।
ਉਹ ਨਹੀਂ ਭਰਾਵਾ, ਨਹੀਂ ਨਹੀਂ ਨਹੀਂ, ਬਾਰਾਂ ਹਜ਼ਾਰ ਦੀ, ਬਾਰਾਂ ਹਜ਼ਾਰ ਦੀ ਛੱਡਾਂਗੇ ਭਰਾਵਾ।
ਹੋਰ ਕਿੰਨੇ ਦੀ, ਕਿੰਨੇ ਦੀ? ਕੋਈ ਰਾਹ ਪਾ ਦੇ। ਆ ਲੈ ਯਾਰ, ਦੇਣੀ ਨਾ ਦੇਣੀ ਤੇਰਾ ਧਾਨ ਆ।
ਆਹ ਖੱਟ ਮਾਰ ਯਾਰ ਨੂੰ
ਇੱਕੋ ਖੋਲ ਯਾਰ, ਜਾ ਖੋਲ ਮਿਸ਼ਰੀ ਵਾਲਿਆ ਲੱਗ ਜੇ ਦੇ ਦੂਗੇ ਤੇ ਧਾਨ ਹੈਗਾ, ਗਲਤ ਨਹੀਂ ਮੈਂ।
ਉਹ ਨਹੀਂ ਰਲਣਾ ਹੀ, ਸੌਦਾ ਨਹੀਂ ਰਲਣਾ ਬਈ ਆਪਣਾ।
ਓ ਯਾਰ ਬਾਈ, ਤੈਨੂੰ ਗਲਤ ਪੈਸੇ ਲਾਉਂਦੇ, ਤੇਰਾ ਧਾਣਾ ਤੇਰੋਂ ਖਾਂਦੇ ਨਹੀਂ, ਤੇਰੀ ਪੱਠ ਤੇਰੇ ਕੋਲੇ ਆ।
ਉਹ ਨਹੀਂ ਨਹੀਂ, ਗਲਤ ਨਹੀਂ ਲਾਉਂਦਾ ਗਾ।
ਹੋਰ ਦੱਸ।
ਯਾਰ ਇੱਥੇ ਰੱਸੀ ਨਹੀਂ ਰਹੀ ਇਹਦੇ ਨਾਲ।
ਬਾਈ ਸਾਈਡ ਤੇ ਰਹੀ ਮਾੜਾ ਜਿਹਾ ਯਾਰ, ਕੀ ਹੋ ਗਿਆ?
ਗੱਲ ਸੁਣਾ ਮੇਰੀ, ਆਪਾਂ ਤਾਂ ਰੱਬ ਲੱਗਦੀ ਗੱਲ ਕਰਨੀ, ਪੱਠ ਜਾਂ ਪੂਰੇ ਦੀ ਕਰਤੀ ਅੱਠ ਹਜ਼ਾਰ
ਰੱਸੀ ਰਹੇਗਾ ਇੱਥੇ ਮੈਨੂੰ
ਪੂਰੇ ਅੱਠ ਹਜ਼ਾਰ ਦੀ ਹੋ ਗਈ, ਹੁਣ ਰੱਖ ਲਾ।
ਜਾਂ ਅੱਠ ਹਜ਼ਾਰ ਦੀ ਆ ਲਿਖਾ। ਉਹ ਪਿਆਲਾ ਹੁਣ ਤੇਰੀ ਮਾਨ ਕਰਿਆ, ਹੁਣ ਕੀ ਹੋ ਗਿਆ?
ਉਹ ਨਹੀਂ ਭਰਾਵਾ, ਹੈ ਕਿ ਨਾ? ਉਹ ਨਹੀਂ ਨਹੀਂ ਭਰਾਵਾ,
ਲੈ ਯਾਰ ਬਾਈ ਯਾਰ, ਹੁਣ ਗਲਤ ਮਕਾਈਏ ਯਾਰ।
ਲੈ ਯਾਰ।
ਵਾਹ ਥੋੜਾ ਕਿ ਨਾ ਹੋਵੇ ਤਾਂ ਤੂੰ
ਕੀ ਕਹਿੰਦਾ ਕੋਈ ਸੂਈ ਫਰਕ ਪਾਈ।
ਉਰੇ ਘਰ ਯਾਰ, ਉਰੇ ਘਰ ਯਾਰ, ਕੀ ਆਣਾ ਲਾਸਟ ਲਾਸਟ ਕੀ ਆਣਾ?
ਬਸ। ਉਹ ਨਹੀਂ ਨਾ ਯਾਰ, ਮੈਂ ਤਾਂ ਬਾਰਾਂ ਹਜ਼ਾਰ ਦੀ ਛੱਡਣੀ ਬਾਈ, ਡੇਢ
ਹਾਂ,
ਬਾਰਾਂ ਦੇ
ਮਹੀਨਾ ਹੋ ਗਿਆ ਬਣੀ ਨੂੰ।
ਬਾਰਾਂ ਦੀ ਹੈ ਨਹੀਂ। ਤੂੰ ਮੇਰੀ ਸੁਣ ਗੱਲ,
ਤੂੰ ਲਾਸਟ ਹੀ ਕਰ ਦੇ ਜਮਾ।
ਹੈ ਨਹੀਂ ਤਾਂ ਰਹਿਣ।
ਨੌ ਹਜ਼ਾਰ ਤੋਂ ਥੱਲੇ ਆ ਪੱਠ ਵੇਚਣੀ ਆ।
ਹਾਂ
ਨਹੀਂ ਨਹੀਂ, ਫਿਰ ਨਹੀਂ ਚਾਹੀਦਾ।
ਕਿੰਨੇ ਦੀ? ਇੱਕੋ ਹੀ ਕਹਦੇ ਜਾਇਜ਼।
ਕਿੰਨੇ ਇੱਕੋ ਗੱਲ ਯਾਰ, ਸਾਢੇ ਅੱਠ ਹਜ਼ਾਰ ਦੀ ਹੋ ਗਈ, ਫੜ ਯਾਰ,
ਬਾਰਾਂ ਹਜ਼ਾਰ ਜਾਸੀ ਲੈਣਾ ਯਾਰ।
ਜਾ ਹੋ ਗਈ ਯਾਰ, ਛੱਡ ਪਰੇ, ਹੋ ਗਈ ਹੁਣ ਚੌੜਾ ਹੋ ਜਾਏਗਾ ਤੂੰ।
ਹੋ ਗਈ ਯਾਰ, ਲੈ ਲੈ ਬਾ ਛੱਡ ਦੇ, ਉਹ ਛੱਡ ਦੇ, ਚੌੜਾ ਹੋਈ ਨਾ ਦੇ ਪਰੇ,
ਭਰਾਵਾ, ਉਹ ਨਹੀਂ ਮੈਂ ਭਰਾਵਾ,
ਹੋਰ ਕੀ ਹੋ ਗਿਆ?
ਛੱਡ ਦੇ,
ਨਹੀਂ।
ਹੋਰ ਕਿੰਨੇ ਦੀ? ਲੈ ਮੇਰੀ ਸੁਣਾ ਤਾਂ ਇਹ ਗੱਲ,
ਵਿੱਚੇ
ਉਹ ਨਹੀਂ ਨਹੀਂ,
ਇੱਕ ਗੱਲ,
ਕਰ ਦੇ ਹੁਣ
ਹਾਂ
ਇੱਕ ਮਿੰਟ ਮੇਰੀ ਸੁਣ ਲੈ ਗੱਲ।
ਇੱਕੋ
ਬੰਦੇ ਦਾ ਮਾਣ ਹੁੰਦਾ ਕੋਈ। ਹੁਣ ਤੂੰ ਤੇਰੇ ਪੱਠ ਹੱਥ ਆ ਗਈ, ਤੂੰ ਕਹ ਕਿੱਡੀ ਕੁ ਪਹਾੜ ਹੈਗੀ। ਰੱਬ ਲੱਗਦੀ ਗੱਲ ਕਰਨੀ ਹੈ।
ਆਹੋ।
ਜੇ ਤਾਂ ਪੱਟ ਦੇ ਦੀ ਕੋਚ ਹੋ ਕੇ ਨਹੀਂ ਤੇਰੇ ਕੋਲ ਵੱਜੀ ਰਹੂਗੀ, ਆਪਾਂ ਨਹੀਂ ਆਉਣਾ। ਜਾਂ ਛੱਡ ਦੇ, ਛੱਡ ਦੇ ਰੱਸਾ, ਜਾਂ ਨੌ ਹਜ਼ਾਰ ਤੇ ਲਿਖਾਈ ਕਰਾ ਦੀ ਯਾਰ।
ਉਹ ਛੱਡਤੀ ਲੈ। ਉਹ ਨਹੀਂ ਨਹੀਂ ਹਾਂ, ਉਹ ਨਹੀਂ ਨਹੀਂ, ਐਵੇਂ ਹੋ ਨਹੀਂ ਯਾਰ, ਹੈ ਐਵੇਂ ਹੋ ਗਈ।
ਜਾਂ ਹੋ ਗਈ। ਉਹ ਨੌ ਹਜ਼ਾਰ ਲਿਖਾਈ ਕਰਾ ਦੀ, ਹੋ ਗਈ ਹੁਣ।
ਨਹੀਂ ਯਾਰ, ਉਹ ਨਹੀਂ, ਬਹੁਤ ਲਾਤੇ ਸ਼ਾਬਾਸ਼
ਥੋੜੇ ਲਾਏ ਪੈ ਕਿੰਨੇ ਦੀ ਫਿਰ? ਕਹਿੰਦਾ ਕੋਈ ਰਾਹ ਦਾ ਉਹ ਨਾ ਪੱਠ ਤੇ ਨਹੀਂ ਖਾਂਦੇ ਤੇਰੀ।
ਕੀ ਆ ਨਾ ਰਾਹ ਦਾ ਹੈ, ਰਾਹ
ਪੜ ਤਾਂ ਨਹੀਂ ਦਿੰਦਾ
ਹੋਰ ਫਿਰ,
ਦਾ ਬਗ
ਪਾਈ ਦਾ ਨਾ ਬਾਰਾਂ ਹਜ਼ਾਰ ਦੀ ਯਾਰ, ਤੁਸੀਂ ਤਾਂ ਉੱਥੇ ਹੀ।
ਆ ਲੈ ਫੜ ਯਾਰ, ਨੌ ਹਜ਼ਾਰ ਚ ਤਰਦਾ ਵਾਲੇ ਲਿਖਾਈ ਅਸੀਂ ਕਰਾ ਦਾਂਗੇ, ਬਸ
ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ,
ਹੋਰ ਫਿਰ ਕੀ ਆ?
ਬਸ।
ਉਹ ਨਹੀਂ ਨਹੀਂ ਭਰਾਵਾ,
ਹੋਰ ਕੀ ਆ ਨਾ, ਛੱਡਤਾ ਦੇ ਕੀ ਬਾਰਾਂ ਦੀ ਬਸ।
ਮੈਂ ਤਾਂ ਆਖੀ ਨਾ ਬਾਰਾਂ ਆਖੀ ਨਾ।
ਹੋ ਗਈ ਯਾਰ ਬਾਈ ਯਾਰ, ਕੀ ਯਾਰ
ਉਹ ਬਸ ਇੰਨਾ ਨਹੀਂ ਕਰ, ਉਹ ਬਸ
ਹੋ ਜਾਣ ਵੀਡੀਓ ਚ ਹੋ ਜਾਣ, ਲਾਈਵ ਹੋ ਜਾਣ ਸਿੱਧਾ ਹੀ। ਆ ਫੜ, ਜਾਂ ਦਸ ਹਜ਼ਾਰ ਦੀ ਹੋ ਗਈ ਯਾਰ, ਜਾਂ ਹੋ ਗਈ, ਜਾਂ ਹੋ ਗਈ।
ਉਹ ਨਹੀਂ ਨਹੀਂ ਯਾਰ, ਉਹ ਨਹੀਂ ਭਰਾਵਾ,
ਸੌਦਾ ਬਾਈ ਹੋ ਗਏ।
ਉਹ ਬੱਕਰੀ ਦਾ ਬੱਕਰੀ ਦਾ ਹੀ ਉਸਦਾ ਆ ਪੰਜ ਸੌ ਦੇ
ਕਿੰਨੇ ਚ ਹੋਇਆ ਬਾਈ?
ਯਾਰ ਮੈਂ ਲਿਖਾਈ ਆਪੇ ਦੇ ਦੂੰ ਉੱਥੇ ਬਸ।
ਬਾਈ, ਮੇਰੀ ਸੁਣ ਲੈ ਗੱਲ, ਜਾਂ ਤਾਂ ਪੰਜ ਸੌ ਦੇ ਦੇ ਜਾਂ ਮੈਂ ਦਿੰਦਾ ਆਪਦੇ ਕੋਲੋਂ।
ਯਾਰ ਫਿਰ ਕਿਉਂ ਐ ਜੇ ਤੂੰ ਕਿਉਂ ਦੇ ਦੇਣਾ ਆਪਦੇ ਕੋਲੋਂ ਯਾਰ ਲੈ ਦੱਸ ਜਵਾਨ ਫਿਰ ਆਪ
ਫਿਰ ਫਿਰ ਕੀ, ਤੇ ਮੈਂ ਤਾਂ ਜਵਾਨ ਵਾਲਾ ਭਰਾਵਾ,
ਸਾਰਿਆਂ ਸਾਹਮਣੇ ਗੱਲ ਹੋਈ ਹੈ ਯਾਰ।
ਬੱਕਰੀ ਹੁਣ ਤੂੰ ਮਾੜੇ ਮੋਟੀ ਠੀਕ ਹੈ ਚੋਰ ਨਾ ਭੈਣ ਚੋ ਸੌ ਉਹੀ ਬਣਦੀ ਤੇ ਮੈਂ ਦੋ ਸੌ ਜੋਗਰਾ ਵੀ ਯਾਰ ਬਾਨਵੇਂ ਸੌ ਦੀ ਤਾਂ ਪੈ ਗਈ ਮੈਨੂੰ ਦੱਸ।
ਉਹ ਤੈਨੂੰ ਚੋਟ ਕਰਾ ਦੂੰ ਯਾਰ। ਚੱਲ ਫਿਰ ਐ ਨਾ ਕਰਿਆ ਕਰ ਫੇਰ ਬਾਈ ਆ ਸੌਦਾ ਕਰ।
ਬਾ ਮੈਂ ਲਿਖਾਈ ਕਰਾ ਦੂੰਗਾ ਦੋਵਾਂ ਪਾਸਿਆਂ ਵਾਲੀ, ਬਾਨਵੇਂ ਸੌ ਜੀ ਵੜ ਗਈ ਮੈਨੂੰ ਤਾਂ।
ਕਿਹੜੀ ਪਾਠਾ, ਕਿਹੜੀ ਬੱਕਰੀ ਆ?
ਆ ਯਾਰ ਬੱਕਰੀ ਲੈ ਦੱਸ
ਤੂੰ ਦੋ ਸੌ ਮੜਾ ਆਪਦਾ
ਕਿਹੜੀ ਆ? ਆਹਾ
ਕੀ ਲੈ ਦਿੱਤਾ ਹੀ ਕੁਛ ਨਹੀਂ ਮੜਾਵੇ ਕੀ ਤੇ ਫੇਰ ਉਹ ਕਿਹਦਾ ਇਹਨਾਂ ਵੀ ਲਿਖਾਈ ਵੀ ਮੈਂ ਦੇਈ
ਆ ਬੱਕਰੀ ਆ। ਕਿੰਨੇ ਚ ਹੋਈ ਆ? ਬਾਨਵੇਂ ਸੌ ਦੀ।
ਦੇ ਦੋ।
ਲੈ
ਚੱਲ ਦੇ ਦੇ ਬੱਕਰੀ। ਐਡਾ ਕੰਮ ਖੜਾ ਕਰ ਦਿੱਤਾ।
ਕਾਰਡਾ ਕਰਨ ਨੂੰ ਕੀ ਆ ਯਾਰ, ਰੱਬ ਲੱਗਦੀ ਕਰਾਂਗੇ ਕਿ ਨਹੀਂ ਬਾਈ?
ਬਾਨਵੇਂ ਸੌ ਦੀ ਕਰਤੀ ਲਿਖਾਈ।
ਹਾਂ ਬਾਈ, ਲਿਖਾਈ ਬਾਈ ਦੇਊਗਾ, ਤੈਨੂੰ ਕੋਈ ਫਿਕਰ ਨਹੀਂ।
ਕੌਣ,
ਤੂੰ ਦੇ
ਆਹੋ ਇਕਾਨਵੇਂ ਫੇਰ
ਕਿਹੜਾ
ਆ ਕੀ ਆ ਓਏ, ਆ ਕੀ ਆ ਯਾਰ?
ਆ ਵੇਲਾ ਹੁਣ ਫੇਰ ਵੇਖ
ਇਹ ਕੀ ਚੱਕਰ ਯਾਰ? ਬਸ ਹੁਣ ਯਾਰ ਐ ਨਾ ਕਰਿਆ ਕਰੋ, ਤਰਾਨਵੇਂ ਦਾ ਵੜ ਕੇ ਫਿਰ ਦੋ ਸੌ।
ਨਹੀਂ ਨਹੀਂ ਨਹੀਂ, ਜਿਹੜੀ ਜਵਾਨ ਤੋਂ ਨੰਗ ਲੱਤ ਥੱਲੋਂ ਮੈਂ ਦੇਵਾਂ ਸਾਰੇ ਪੈਸੇ, ਜਾਂ ਨੰਗ।
ਹਾਂ ਐਵੇਂ ਨੰਗਾ ਲੱਤ ਥੱਲੋਂ ਦੱਸ।
ਹੋਰ ਫਿਰ ਕੀ ਆ?
ਹਾਂ
ਹਰੇਕ ਦੋ ਵਾਰੀ ਭੱਜ ਗਿਆ ਬੰਦਾ, ਤਿੰਨ ਵਾਰੀ ਇਹ
ਜਾ ਦੇ
ਬਾਈ ਬਸ ਜਾਇਜ਼ ਆ, ਮੰਨ ਜਾਂਦੀ।
ਬਾਈ, ਉਹ ਤੈਨੂੰ ਖੁਸ਼ ਹੋ ਗਏ ਵਿਚਾਰੇ ਨੇ।
ਓ ਯਾਰ ਮੈਂ ਵੀ ਖੁਸ਼ ਹੋ ਕੇ ਲਈ ਜਾਂਦਾ ਫਿਰ ਬਰੂ ਵਾਲਾ।
ਬਾਈ, ਕਿਹੜਾ ਪਿੰਡ ਆਪਣਾ?
ਮੰਡੀ ਤਿੰਨ
ਬਰੂ ਵਾਲਾ ਮੰਡੀ।
ਸੌ ਦੇ
ਵਾਰੀ ਭੱਜ ਗਿਆ ਬੰਦਾ ਦੱਸ।
ਦੇ ਸੌ ਰੁਪਏ ਕੁਛ ਨਹੀਂ ਹੁੰਦਾ
ਨਾ ਮਾਰ, ਗਰੀਬ ਦਾ ਹੱਕ ਨਹੀਂ
ਇਹਦੇ ਵਿੱਚੋਂ ਕਿਹੜਾ ਇਹਦੇ
ਭੈਣ ਦਾ।
ਮਾਰੀਦਾ ਹੁੰਦਾ, ਕਿਸੇ ਦਾ ਹੱਕ ਕਿਸੇ ਦਾ ਹੱਕ ਨਹੀਂ ਮਾਰੀਦਾ ਹੁੰਦਾ, ਕਿਸੇ ਦਾ ਵੀ ਨਹੀਂ ਮਾਰਨਾ, ਹੱਕ ਨਹੀਂ ਮਾਰਨਾ ਪੁੱਤਾ ਕਿਸੇ ਦਾ।
ਵਿੱਚੋਂ ਕਿਹੜਾ ਕੋਠੀਆਂ ਪਾਈਆਂ, ਸੌ ਦੋ ਸੌ ਇਹ ਚੋਂ ਵੱਜਦਾ ਬਚਾਉਂਦਾ, ਹੋਰ ਇਹਦੇ ਵਿੱਚੋਂ ਕੀ ਵੱਜਦਾ ਬਚਾਉਂਦਾ ਦੱਸ। ਉਹੀ ਇਹਦੇ ਵਿੱਚੋਂ ਸੌ ਦੋ ਸੌ ਦੀ ਲੱਭ ਤਾਂ ਹੋਰ ਇਹਦੇ
ਸੌ ਦਾ ਮੈਂ ਲੈ ਜਾਊਂਗਾ, ਤੈਥੋਂ ਵੀ ਲਊਂਗਾ। ਹੁਣ ਚੌੜਾ ਹੋ ਗਿਆ, ਮੈਂ ਦੋ ਚੱਕ ਲੂੰ, ਮੁੜ ਕੇ ਬਾਹਲਾ ਰੋਈ ਯਾਰ।
ਐ ਤਾਂ ਭਲਾ ਪੰਜ ਸੌ ਚੱਕ ਲਾ ਕਿ ਨਹੀਂ ਵੀ ਸਾਡੇ ਦਿਲ ਸਾਡੇ ਵਾਲਾ ਭੂਮੀ ਦੱਸ ਇਹਨਾਂ ਨੂੰ।
ਆ ਨਹੀਂ ਯਾਰ,
ਸਹੀ ਆ।
ਆਪਣਾ ਮਾਨ ਪਰ ਕਰਦੇ ਆ। ਜਿਹੜੀ ਤੇਰੇ ਨਾਲ ਹੋਈ ਆ ਗੱਲ ਮੈਂ ਦਿੰਦਾ, ਫਿਰ ਆਪਣੀ ਆ ਵੀ ਕਰੰਟ ਹੈਗਾ।
ਬਾਨਵੇਂ ਸੌ ਦੀ ਹੋ ਗਈ ਬੱਕਰੀ ਤੇ ਬੱਕਰੀ ਤੁਹਾਨੂੰ ਦਿਖਾ ਦਿੰਨੇ ਆ। ਨਹੀਂ ਨਹੀਂ, ਆਹ ਬੱਕਰੀ ਆ ਬਾਈ ਜੀ, ਬਾਨਵੇਂ ਸੌ ਚ ਹੋਈ ਆ ਤੇ ਬਰੀ ਵਾਲਾ ਮੰਡੀ ਤੋਂ ਬਾਈ ਇਹ ਵੇਚਣ ਆਏ ਸੀਗੇ, ਸੂਰੇਵਾਲਾ ਬੱਕਰਾ ਮੰਡੀ ਤੇ।